ਉੱਨੀ ਸਾਲਾ ਨੌਜਵਾਨ ਗੱਭਰੂ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਆਪ ਜੀਆਂ ਨੂੰ ਦੱਸ ਦਈਏ ਕਿ ਖਬਰ ਸਾਹਮਣੇ ਆਈ ਹੈ, ਬਰਗਰ ਦੀ ਦੁਕਾਨ ਤੇ ਕੰਮ ਕਰਨ ਵਾਲੇ ਮੁੰਡੇ ਦੀ ਅਮ, ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਆਪ ਸਕਰੀਨ ਵਿੱਚ ਦੇਖ ਹੀ ਰਹੇ ਹੋ ਕਿ ਉਸ ਦੀ ਮਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ ਹੈ। ਆਓ ਪਰਿਵਾਰ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਹ ਕਿੰਜ ਹੋਇਆ।
ਏਕਤਾ ਕਲੋਨੀ।
ਕੀ ਹੋਇਆ ਮੁੰਡੇ ਨਾਲ ਕੀ ਹੋਇਆ?
ਮੁੰਡੇ ਨਾਲ ਉੱਥੇ ਟਰ- ਅਹ, ਅਹ, ਕਰੰਟ ਲੱਗਿਆ ਉਹਨੂੰ ਕੰਪਨੀ 'ਚ।
ਕਿਹੜੀ ਜਗ੍ਹਾ ਤੇ?
ਬਰਗਰ ਕਿੰਗ, ਇੱਧਰ ਹੈਗੀ ਸਨੌਰ ਦੇ ਵੱਲ, ਗੁਰਦੁਆਰਾ ਨਾਨਕਸਰ ਹੈ, ਉਸ ਤੋਂ ਅੱਗੇ ਹੈ, ਨਵੀਂ ਬਣੀ ਹੈ ਹੁਣ। ਉੱਥੇ ਕੰਮ ਕਰਦਾ ਸੀਗਾ। ਪਹਿਲੇ ਚੌਵੀ ਨੰਬਰ ਫਾਟਕ, ਬਾਈ ਨੰਬਰ ਫਾਟਕ ਤੇ ਸੀਗਾ, ਹੁਣ ਉੱਥੇ ਨਵੀਂ ਕੰਪਨੀ ਬਣੀ ਹੈ, ਉੱਥੇ ਗਿਆ ਸੀਗਾ। ਹਾਂ।
ਕਿਤਨੇ ਕਿਤਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਮੁੰਡਾ ਤੁਹਾਡਾ?
ਇਹ ਤਾਂ ਅਜੇ ਦੋ ਮਹੀਨੇ ਹੋਏ ਆ ਸਾਰੇ।
ਦੋ ਮਹੀਨੇ ਹੋਏ ਆ।
ਦੋ ਮਹੀਨੇ ਵੀ ਨਹੀਂ ਹੋਏ।
ਕਿੰਨੀ ਉਮਰ ਕਿਤਨੀ ਹੈ ਮੁੰਡੇ ਦੀ?
ਅਹ ਮੁੰਡਾ ਉੱਨੀ ਸਾਲ ਦਾ ਹੈ।
ਨਾਮ ਕੀ ਹੈ?
ਨੂਰਾਂਸ਼ ਸਿੰਘ।
ਪੜਿਆ ਕਿਤਨਾ?
ਪਲੱਸ ਟੂ।
ਉਸ ਤੋਂ ਬਾਅਦ ਇਹ ਇੱਥੇ ਕੰਮ ਕਰਦਾ ਸੀ?
ਹਾਂਜੀ।
ਕਿਤਨੇ ਭੈਣ ਭਰਾ ਹੈ ਇਹਦੇ ਚ?
ਬਸ ਦੋ ਭਰਾ ਨੇ, ਇੱਕ ਆਕੜਾ ਪਿੱਛੇ ਤੇ ਇੱਕ ਉਹ ਸੀ।
ਇਹ ਵੱਡਾ ਸੀ ਕਿ ਛੋਟਾ ਸੀ?
ਇਹ ਵੱਡਾ। ਵੱਡਾ।
ਤੇ ਕਰੰਟ ਲੱਗਣ ਕਾਰਨ ਮੌਤ ਹੋਈ?
ਕਰੰਟ ਕਰਕੇ। ਉਹ ਦੇਖੋ, ਪੈਰ ਥੱਲੋਂ ਕ- ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋਂ ਬਾਹਰ ਨਿਕਲ ਗਿਆ।
ਕਾਰਨ ਕੀ ਕਰੰਟ ਲੱਗਣ ਦਾ ਕਾਰਨ ਕੀ?
ਉਹ ਮੈਨੇਜਰ ਨੇ ਕਿਹਾ ਵੀ ਆ ਪਲੇਟਾਂ ਚੱਕ ਕੇ ਜਾਓ।
ਕਿਹੜੀਆਂ ਪਲੇਟਾਂ?
ਏਸੀ ਦੀਆਂ ਨੇ ਉੱਥੇ, ਬਿਜਲੀ ਦੀਆਂ। ਹਾਂ, ਉਹ ਚੱਕੀਆਂ ਨੇ। ਦੋ ਮੁੰਡੇ ਨੇ, ਇੱਕ ਹੋਰ ਉੱਥੇ ਪਿਆ ਚਾਰ ਨੰਬਰ 'ਚ ਵੀ।
ਐਫ ਆਈ ਆਰ ਦਰਜ ਕਰਾਈ ਹੈ ਮਾਤਾ ਜੀ?
ਹਾਂ, ਹਾਂ, ਗਏ ਹੋਏ ਆ ਕਰਾਉਣ ਲਈ, ਗਏ ਹੋਏ ਆ।
ਕੰਪਲੇਨ ਦਿੱਤੀ ਹੈ?
ਹਾਂ, ਗਏ ਆ ਕਰਾਉਣ ਲਈ, ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ ਹੋਈ।
ਮੁੰਡੇ ਦੀ ਉੱਨੀ ਸਾਲ ਉਮਰ ਕਰੰਟ ਲੱਗਣ ਨਾਲ ਮੌਤ ਹੋਈ ਹੈ।
ਉ- ਉਮਰ ਹੈ ਉੱਨੀ ਸਾਲ। ਹਾਂ- ਹਾਂਜੀ ਹਾਂਜੀ
ਕੀ ਲੱਗਦੇ ਹੋ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹਾਂ, ਸਾਨੂੰ ਨਿਆਂ ਚਾਹੀਦਾ ਹੈ। ਸਾਡਾ ਤਾਂ ਜਵਾਨ ਬੱਚਾ ਚਲਾ ਗਿਆ। ਸਾਨੂੰ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ, ਹਾਂ, ਇਹਨਾਂ ਨੂੰ ਅੰਦਰ ਕਰਾਉਣ, ਸਾਡਾ ਬੱਚਾ ਮੋੜ ਕੇ ਦੇ ਦੇਣ। ਹਾਂ ਹਾਂ, ਰਾ- ਜਵਾਨ ਬੱਚਾ। ਫੋਨ ਵੀ ਉਹਦਾ ਲੈ ਗਏ ਨੇ। ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ, ਅਹ ਡਾਕਟਰ ਸਾਹਿਬ ਨੇ ਉਹਨੂੰ ਫੜਾਤਾ ਫੋਨ, ਉਹ ਫੋਨ ਵੀ ਲੈ ਗਿਆ ਉਹਦਾ। ਬਾਕੀ ਬਾਈਕ ਵੀ ਉੱਥੇ ਖੜੀ ਹੈ, ਬੈਗ ਵੀ ਉਹਦਾ ਉੱਥੇ ਹੀ ਹੈ।
ਇਹ ਕਿੰਨੇ ਵਜੇ?
ਸਰ, ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ ਗੋਲਡਸਟ ਕੋਲ ਬਰਗਰ ਕਿੰਗ, ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਹੈ ਉਹਨਾਂ ਦੇ।
ਕਿਵੇਂ ਡੈਥ ਕਿਵੇਂ ਹੋਈ ਹੈ? ਕੀ ਕਾਰਨ ਹੈ?
ਕਿਵੇਂ ਸਰ, ਇਹਦੀ ਡਿਊਟੀ ਹੁੰਦੀ ਹੈ ਨੌ ਦੋ ਵਜੇ ਤੱਕ, ਰਾਤ ਚਾਰ ਤੋਂ ਲੈ ਕੇ ਦੋ ਵਜੇ ਤੱਕ। ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ, ਆਰਜੀਐਮ ਇਹ ਨਾ ਰਾਤੀ ਉੱਥੇ ਹੀ ਰਹਿੰਦੇ ਨੇ ਕਿ ਖੋਬਾਜੀ ਨਾ ਹੋ ਜੇ। ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ ਸਾਢੇ ਛੇ ਸੱਤ ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਆ ਉੱਥੇ ਮੇਨ, ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ। ਇਹਨਾਂ ਦੇ ਤਿੰਨ ਤਿੰਨਾਂ ਨੇ ਜਿਹੜਾ ਨੂੰ ਲੱਗਿਆ, ਉਹਨਾਂ ਨੇ ਇੱਕ ਪਾਸੋਂ ਚੱਕਿਆ, ਦੂਜਿਆਂ ਤੋਂ ਸੈੱਟ ਨਹੀਂ ਚੱਕਿਆ, ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ, ਉੱਥੇ ਹੀ ਡੈਥ।
ਆਰਜੀਐਮ ਦਾ ਕੀ ਨਾਮ ਹੈ?
ਆਰਜੀਐਮ ਦਾ ਨਾਮ ਨਹੀਂ ਪਤਾ ਸਰ।
ਕਿੰਨੇ ਸਾਲ ਤੋਂ ਉੱਥੇ ਜੌਬ ਕਰ ਰਿਹਾ ਸੀ?
ਸਰ, ਇਹ ਹੁਣੀ ਲੱਗਿਆ ਹਜੇ ਮਹੀਨੇ ਪਹਿਲੇ।
ਕਿੰਨੀ ਪੜਿਆ ਲਿਖਿਆ?
ਇਹ ਲੱਗਿਆ ਸੀ ਪਹਿਲੇ ਬਾਈ ਨੰਬਰ ਫਾਟਕ ਜਿਹੜਾ ਬਰਗਰ ਕਿੰਗ ਆ, ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ। ਪਹਿਲੇ ਦੀ ਟ੍ਰੇਨਿੰਗ ਉਰੇ ਹੋਈ, ਰੈਫਰ ਇਹਨਾਂ ਨੇ ਆਪਣੇ ਉਸ ਤੇ ਕੀਤਾ।
ਤੇ
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਰ, ਨਾ ਹੀ ਮਿਲੇ ਸਰ ਉਹਨਾਂ ਨੂੰ। ਜਿਹੜੇ ਆਰਜੀਐਮ ਹੈ, ਹੁਣ ਕਹਿੰਦੇ ਨੇ ਕਿ ਉਹ ਬਰਗਰ ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏ ਨੇ ਕਿਤੇ।
ਨਹੀਂ, ਕੀ ਐਕਸਟਰਾ ਕੰਮ ਕਰਦਾ ਸੀ ਜਾਂ ਉੱਦਾਂ ਆਂਦਾ ਸੀ, ਘਰ ਆਂਦਾ ਸੀ?
ਐਕਸਟਰਾ ਘਰ ਘਰ ਸ਼ਿਫਟ ਇਹਦੀ ਸੀਗੀ ਤਿੰਨ ਤਿੰਨ
ਇਹ ਕਿੰਨੇ ਸ਼ਿਫਟਿੰਗ ਕਿੰਨੇ ਸੀ?
ਗਿਆਰਾਂ ਵਜੇ ਤੱਕ ਕੰਮ ਕਰਦੇ ਸੀ, ਦੋ ਵਜੇ ਤੱਕ।
ਤਿੰਨ ਵਜੇ ਜਾਂਦਾ ਸੀ ਤੇ ਰਾਤੀ ਇੱਕ ਵਜੇ ਤੱਕ ਸ਼ਿਫਟ ਸੀ। ਇਹ ਆਂਦਾ ਸਵੇਰੇ ਅੱਠ ਵਜੇ ਸੀ ਉੱਥੋਂ, ਨੌ ਵਜੇ।
ਰਾਤੀ ਉੱਥੇ ਹੀ ਸੌਂਦਾ ਸੀ?
ਰਾਤੀ ਉੱਥੇ ਹੀ ਸੌਂਦਾ ਸੀ।
ਓਵਰ ਟਾਈਮ ਵੀ ਕਰਾਉਂਦੇ ਸੀ ਇਸ ਤੋਂ?
ਪਤਾ ਨਹੀਂ ਸਰ, ਉਹ ਉਹਨਾਂ ਨੂੰ ਪਤਾ ਸੀ। ਵੈਸੇ ਕੰਮ ਤਾਂ ਕਰਾਉਂਦੇ ਸੀ ਉਹਨਾਂ ਤੋਂ, ਦੋ ਢਾਈ ਵਜੇ ਤੱਕ ਤਾਂ ਸਫਾਈਆਂ ਕਰਾਉਂਦੇ ਸੀ।
ਓਵਰ ਟਾਈਮ ਕਰਾਉਂਦੇ, ਸਫਾਈਆਂ ਸਫੂਈਆਂ ਕਰਾਉਂਦੇ ਸੀ।
ਨਹੀਂ, ਉੱਥੇ ਕੀ ਕੰਮ ਕਰਦੇ ਸੀ ਇਹ?
ਉੱਥੇ ਬਰਗਰ ਬਣਾਉਣੇ, ਜਿਵੇਂ ਬਰਗਰ ਬੁਰਗਰ ਬਣਾ, ਇਹ ਕੁੱਕ ਦਾ ਕੰਮ ਕਰਦੇ ਸੀ, ਕੁਕਿੰਗ ਦਾ।
ਤੇ ਪਲੇਟਾਂ ਚਕਾਉਂਦੇ ਸੀ ਦੇ ਦੋ ਏਸੀ ਵਾਲੀਆਂ?
ਤੇ ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ, ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰ ਰਹੇ ਸੀ।
ਅੱਛਾ, ਉਹ ਚਕਾਉਂਦੇ ਸੀ ਇਹਨਾਂ ਤੋਂ।
ਉਹ ਚੁਕਾਈਆਂ ਨੇ ਇਹਨਾਂ ਨੇ ਅੱਜ।